ਸਿਰਾਜ, ਮੁਹੰਮਦ ਸਿਰਾਜ ਨੇ ਸਿਰਾ ਕੀਤਾ ਹੈਗਾ। INDIA, INDIA. ਤੁਸੀਂ ਮੇਰੀ ਗੱਲ ਨਾਲ ਸਹਿਮਤ ਕਰੋ ਜਾਂ ਨਾ ਕਰੋ, ਪਰ ਮੇਰੇ ਹਿਸਾਬ ਦੇ ਨਾਲ ਤਾਂ ਬਾਈ ਇਹ ਜਿਹੜੀ ਸੀਰੀਜ਼ ਹੈਗੀ ਹੈ, ਇੰਡੀਆ ਨੂੰ ਬਿਲੋਂਗ ਕਰਦੀ ਹੈ। ਜ਼ਬਰਦਸਤ ਪਰਫਾਰਮੈਂਸਸ ਰਹੀਆਂ ਨੇ ਹਰ ਇੱਕ ਮੈਚ ਦੇ ਵਿੱਚ। ਹਰ ਇੱਕ ਟੈਸਟ ਮੈਚ ਪੰਜਵੇਂ ਦਿਨ ਵਿੱਚ ਜਾ ਕੇ ਡਿਸਾਈਡ ਹੋਇਆ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਆਪਣੀ ਨਵੀਂ ਟੀਮ ਦੇ ਨਾਲ ਤੇ ਕੁਝ ਐਕਸਪੀਰੀਅੰਸ ਖਿਡਾਰੀਆਂ ਦੇ ਨਾਲ Team INDIA ਨੇ ਇਹ ਕਾਰਨਾਮਾ ਇੱਥੇ ਕਰਕੇ ਦਿਖਾਇਆ, ਚਮਤਕਾਰ ਇੱਥੇ ਕਰਕੇ ਦਿਖਾਇਆ ਹੈਗਾ ਜੀ ਇੰਗਲੈਂਡ ਦੇ ਵਿੱਚ। ਜਦੋਂ ਜਦੋਂ ਵੀ ਕੋਈ ਨਹੀਂ ਸੋਚਦਾ ਸੀਗਾ ਤਾਂ ਇੰਡੀਅਨ ਬੋਲਰਸ ਨੇ ਪਰਫਾਰਮ ਕੀਤਾ। ਇੰਡੀਅਨ ਬੱਲੇਬਾਜ਼ਾਂ ਦਾ ਤਾਂ ਕਹਿਣਾ ਹੀ ਕੀ ਹੈ ਜੀ। ਸ਼ੁਭਮਨ ਗਿੱਲ ਬਤੌਰ ਕਪਤਾਨ ਪਹਿਲੀ ਵਾਰ ਉਹਨੇ ਟੀਮ ਨੂੰ ਸੰਭਾਲਿਆ ਤੇ ਆਪਣੇ ਲਈ ਪਲੇਅਰ ਆਫ the series ਤਗਮਾ ਇੱਥੋਂ ਲੈ ਕੇ ਜਾ ਰਿਹਾ ਹੈਗਾ। ਮਿੱਥਿਆ ਸੀਗਾ ਤਾਂ ਲੈ ਕੇ ਗਿਆ। ਮੁਹੰਮਦ ਸਿਰਾਜ ਸਭ ਤੋਂ ਜ਼ਿਆਦਾ ਵਿਕਟਾਂ ਕੱਢਣ ਵਾਲਾ ਇਸ ਸੀਰੀਜ਼ ਦਾ ਖਿਡਾਰੀ। ਵਾਸ਼ਿੰਗਟਨ ਸੁੰਦਰ ਦੀ ਗੱਲ ਕਰ ਲਓ, ਆਪਾਂ ਆਕਾਸ਼ਦੀਪ ਦੀ 50 ਦੀ ਗੱਲ ਕਰ ਲਈਏ ਬਤੌਰ ਨਾਈਟ ਵਾਚਮੈਨ, ਜਜ਼ਬਾ ਇੱਥੇ ਖਿਡਾਰੀਆਂ ਵਿੱਚ ਨਜ਼ਰ ਆਇਆ। ਰਿਸ਼ਭ ਪੰਤ ਫੱਟੜ ਸੀਗਾ, ਖੇਡਣ ਫਿਰ ਵੀ ਆਇਆ ਹੈਗਾ। ਮਤਲਬ ਕਿੰਨੀਆਂ ਸਾਰੀਆਂ moments, KL Rahul back to back ਉਹਦੀਆਂ ਪਰਫਾਰਮੈਂਸਸ ਦੀ ਗੱਲ ਕਰ ਲਓ, ਰਵਿੰਦਰ ਜਡੇਜੇ ਦੀ ਆਪਾਂ ਫਾਈਟਿੰਗ ਸਪਿਰਿਟ ਦੀ ਗੱਲ ਕਰ ਲਈਏ, ਹਰ ਇੱਕ ਖਿਡਾਰੀ ਨੇ 110% ਦਿੱਤਾ ਹੈ ਯਾਰ। ਨੋ ਡਾਊਟ ਆਪਾਂ ਅਰਸ਼ਦੀਪ ਨੂੰ ਮਿਸ ਕੀਤਾ, ਕੁਲਦੀਪ ਯਾਦਵ ਨੂੰ ਮਿਸ ਕੀਤਾ, ਉਹ ਇੱਕ ਵੱਖਰਾ ਟੌਪਿਕ ਹੈ ਚਰਚਾ ਦਾ, ਪਰ ਫਿਲਹਾਲ ਜਿੱਤ ਦੀ ਖੁਸ਼ੀ ਮਨਾਉਣ ਦੀ ਗੱਲ ਹੈ, ਨਵੀਂ ਟੀਮ ਨੂੰ ਸਰਾਹੁਣ ਦੀ ਗੱਲ ਹੈਗੀ ਹੈ ਜੀ। ਸੋ ਇਹ ਤਾਂ ਆਪਾਂ ਸਵੀਪ ਕਰ ਸਕਦੇ ਸੀਗੇ, 5-0 ਨਾਲ ਵੀ ਪਾਸੇ ਕਰ ਸਕਦੇ ਸੀ, ਐਡੀ ਤਗੜੀ ਪਰਫਾਰਮੈਂਸਸ ਆਪਣੀ ਟੀਮ ਦੀਆਂ ਰਹੀਆਂ ਨੇ। ਪਰ ਖੈਰ, ਗੇਮ ਹੈ ਜੀ ਇਹ, ਗੇਮ ਵਿੱਚ, ਕ੍ਰਿਕਟ ਦੀ ਗੇਮ 'ਚ ਕਦੇ ਵੀ ਕੁਝ ਵੀ ਹੋ ਸਕਦਾ। ਤੇ ਇਸ ਵਾਰੀ T20 ਦੀ ਗਲੈਮਰਸ ਦੁਨੀਆ ਨੂੰ ਦੇਖਦਿਆਂ ਹੋਇਆਂ, ਪਸੰਦ ਕਰਦਿਆਂ ਤੁਸੀਂ ਸਾਰਿਆਂ ਨੇ ਟੈਸਟ ਮੈਚਾਂ ਨੂੰ ਪਿਆਰ ਦਿੱਤਾ ਹੈ। ਸਾਰੇ ਦੇ ਸਾਰੇ ਮੈਚ ਤੁਸੀਂ ਮੇਰੇ ਨਾਲ ਰਲ ਕੇ ਦੇਖੇ ਨੇ, ਇੰਜੋਏ ਕੀਤੇ ਨੇ, ਵੀਡੀਓਜ਼ ਨੂੰ ਲਾਈਕ ਕੀਤਾ, ਸ਼ੇਅਰ ਕੀਤਾ, ਧੰਨਵਾਦ ਉਹਦੇ ਲਈ। ਤੇ ਆਪਾਂ ਹੋਰ ਇਦਾਂ ਦੀਆਂ ਘੈਂਟ ਘੈਂਟ ਮੋਟੀਵੇਸ਼ਨਲ, ਇਨਸਪੀਰੇਸ਼ਨਲ ਖੇਡਾਂ ਨਾਲ ਜੁੜੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸੋ ਸਟੇ ਟਿਊਨਡ ਵਾਲੀ ਗੱਲਬਾਤ ਮੇਰੇ ਨਾਲ ਬਣਾ ਕੇ ਰੱਖਿਓ, ਦਿਲ ਜੋੜ ਕੇ ਰੱਖਿਓ, ਰਿਸ਼ਤਾ ਐਨ ਗੂੜ੍ਹਾ ਕਰਕੇ ਰੱਖਣਾ ਆਪਾਂ ਨੇ। ਮਿਲਦੇ ਹਾਂ ਜੀ ਫਿਰ।